ਤੁਹਾਡਾ Brar family channel ਤੇ ਸਵਾਗਤ ਹੈ ਜੀ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਪਾਂ ਚੱਲੇ ਆਂ ਖੇਤ। ਖੇਤ ਆਪਾਂ ਸਪਰੇਅ ਕਰਦੇ ਆਂ ਅੱਜ ਕਣਕ ਦੇ ਉੱਪਰ। ਉਹ ਅੱਗੇ ਆਪਣੀ ਸਾਹਮਣੇ ਆਪਣੀ ਰੇਹੜੀ ਖੜੀ ਆ, ਉਹ ਤੇ ਆਪਾਂ ਆਪਣਾ ਜਹਾਜ਼ ਜਿਹਾ ਹੈਗਾ ਆਪਣੇ ਕੋਲੇ। ਪਹਿਲਾਂ ਡਰੰਮੀ ਨਾਲ ਕਰਦੇ ਹੁੰਦੇ, ਅੱਜ ਜਹਾਜ਼ ਨਾਲ ਕਰਨੀ ਆ। ਉਹ ਆਪਣੇ ਕੋਲ ਜਹਾਜ਼ ਹੈਗਾ। ਆ ਦੇਖੋ, ਆਪਾਂ ਇੱਥੇ ਆਏ ਸੀਗੇ ਤੇ ਆਪਾਂ ਆਲੇ ਪੱਠਿਆਂ ਨੂੰ ਪਾਣੀ ਲਾਤਾ ਆਪਣਿਆਂ ਨੂੰ ਤੇ ਇੱਧਰ ਆਪਾਂ ਛੱਡਤਾ ਕਿਉਂਕਿ ਆਹ ਕਿਆਰਾ ਭਰ ਗਿਆ ਆਪਣਾ। ਤੇ ਹੁਣ ਆਪਾਂ ਚੱਲੇ ਆਂ ਫੇਰ ਖੇਤ। ਉਹ ਚੱਲੇ ਮੇਰੇ ਡੈਡੀ ਜੀ ਤੇ ਮੇਰਾ ਵੱਡਾ ਭਰਾ। ਆਏ ਚੱਲ ਗਏ ਖੇਤ ਆਪਾਂ। ਫਿਰ ਉੱਥੇ ਜਾ ਕੇ ਕਰਦੇ ਆਂ ਆਪਾਂ ਸਪਰੇਅ। ਆ ਦੇਖੋ, ਆਪਾਂ ਚੱਲੇ ਆਂ ਤੇ ਆਪਾਂ ਖੇਤ ਪਹੁੰਚਣ ਵਾਲੇ ਆਂ ਤੇ ਔਰ ਆਪਣਾ ਫਿੱਟ ਰੇੜਾ, ਫਿੱਟ ਰੇੜਾ ਕਹੀਏ ਨਾ, ਜਹਾਜ਼, ਮਤਲਬ ਉੱਥੇ ਜਾ ਕੇ ਵਿਖਾਉਣੇ ਆ। ਹੁਣ ਇੱਥੇ ਤਾਂ ਤੁਹਾਨੂੰ ਦਿਸਣਾ ਨਹੀਂ, ਉੱਥੇ ਚੱਲ ਕੇ ਤੁਹਾਨੂੰ ਵਿਖਾਉਣੇ ਆ ਇਹਦੇ ਨਾਲ। ਆ ਦੇਖੋ, ਆਪਾਂ ਖੇਤ ਆ ਗਏ ਆਂ ਤੇ ਥੱਲੇ ਸਟੈਂਡ ਰੱਖ ਲਿਆ ਆਪਾਂ। ਆ ਰਿਹਾ ਆਪਣਾ ਜਹਾਜ਼। ਤੇ ਆਪਾਂ ਪਾਣੀ ਭਰਦੇ ਆਂ ਹੁਣ ਬਾਲਟੀ 'ਚ। ਢੱਕਣ ਖੋਲ੍ਹ ਲਾ, ਉੱਚਾ ਵਾਲਾ ਨਾ ਇਹ। ਇਹਦੇ ਨਾਲ ਆਪਾਂ ਪਾਣੀ ਪਾਉਣੇ ਆ ਵਿੱਚ ਤੇ ਇਹਦੇ 'ਚ ਆਪਾਂ ਪਾਉਣੀ ਆ ਸਪਰੇਅ।
ਲਓ ਜੀ, ਹੁਣ ਆਪਾਂ ਕਰਦੇ ਸਪਰੇਅ। ਆ ਪੰਜੀਰੀ ਪਾ ਰਹੇ ਆਪਾਂ ਇਹਦੇ ਚ। ਉੱਤੇ ਘੱਟ ਪੈਣ ਦੇ ਬਿੱਲੋ।
ਹਿਲਾਉਣ ਨੂੰ ਲਿਆਂਦਾ ਡੈਡੀ ਕੁਛ?
ਲਿਆਂਦਾ ਹੀ ਨਹੀਂ ਯਾਰ, ਭੁੱਲ ਗਏ।
ਦਾਤਰੀ ਨਾਲ ਹਿਲਾ ਲਾਂਗੇ।
ਆਹ ਚੀਜ਼ ਨੂੰ ਧੋਣੇ ਆ ਤੇ ਧੋ ਕੇ ਕੰਮ ਲਾਵਾਂਗੇ ਇਹ ਤੋਂ।
ਆ ਦੇਖੋ, ਇਹ 'ਚ ਆਪਾਂ ਦਵਾਈ ਪਾਤੀ ਆ। ਤੇ ਆ ਵੀ ਭਰਨ ਲੱਗ ਗਏ ਆਪਾਂ।
ਸਾਫ ਹੀ ਆ, ਮਿੱਟੀ ਵਾਲਾ ਨਾ ਹੋਵੇ।
ਕਿੱਥੋਂ ਤੱਕ ਲੱਗਦਾ ਇਹਦਾ ਪਤਾ। ਹਜੇ ਤਾਂ ਇੰਨਾ ਕੁ ਹੋਇਆ। ਇੰਨਾ ਤੇਲ ਬਹੁਤ ਆ ਡੈਡੀ?
ਬਹੁਤ। ਬੱਲੇ ਬੱਲੇ, ਫੰਨੇ।
ਆ ਇੱਥੋਂ ਤੱਕ ਹੋ ਗਿਆ। ਹਜੇ ਤਾਂ ਇੱਕ ਬਾਲਟੀ ਹੋਰ ਪਊਗੀ।
ਲਓ ਜੀ, ਆਪਾਂ ਕੋਕ ਬਣਾ ਲਿਆ, ਹੁਣ ਪੀਣ ਦੀ ਕਿਰਪਾਲਤਾ ਕੀਤੀ ਜਾਵੇ।
ਦੇਖੋ, ਦੂਜੀ ਦਵਾਈ ਵੀ ਪਾਤੀ ਆਪਾਂ, ਇਹਨੂੰ ਘੋਲ ਲਿਆ ਹੁਣ ਆਪਾਂ।
ਤੇ ਇਹਦੇ 'ਚ 20 ਲੀਟਰ ਹੋ ਗਿਆ ਹੁਣ,
25 ਦੀ ਹੁੰਦੀ ਹੈ ਸਾਰੀ।
20 ਹੋ ਗਿਆ। ਫਿਰ ਦਵਾਈ ਫਲ ਗਿਆ ਨਾ ਜਿਹੜੀ ਇਹਨੂੰ।
ਉਧਰਲੇ ਪਾਸੇ ਪਾਣੀ ਸਾਫ਼ ਆ, ਪਾਣੀ ਨਾ ਉਧਰੋਂ ਪਾਇਆ ਕਰ, ਐਤਕੀ ਦਾ ਜਿਹੜਾ ਪਾ ਲਿਆ ਪਾ ਲਿਆ।
ਇੱਧਰ ਗੰਦਾ ਆ, ਇੱਧਰ ਸਾਫ਼ ਆ ਪਾਣੀ।
ਬਹੁਤ ਜਮਾ ਫੁੱਲ ਨਾ ਭਰੀ ਤੇ ਪੈ ਜਾਂਦਾ ਫਿਰ।
ਬਸ ਯਾਰ 23 ਕੁ ਲੀਟਰ ਕਰ ਲਗੇ
ਰੁਕ ਜਾ, ਖੜ ਜਾ, ਦਵਾਈ ਪਾਉਣੀ ਆ ਜੇ, ਰੁਕ ਜਾ। ਉਹਦੇ ਨੇ ਭਰਦੀ ਸਾਰੀ।
ਆ, ਇੱਥੋਂ ਤੱਕ ਕਰ ਸਾਨੂੰ। ਆ ਦੇਖੋ ਆਪਾਂ ਦਵਾਈ ਵੀ ਪਾਤੀ ਵਿੱਚ,
ਕਿੱਥੇ ਪਾਤੀ ਐ ਤੇ ਮੇਰੇ ਹੱਥ 'ਚ ਆ।
ਤੇ ਹੁਣ ਤਾਂ ਪਾਤੀ ਨਾ ਡੈਡੀ, ਹੁਣ ਪਾਤੀ ਵਿੱਚ,
ਤੂੰ ਥੋੜਾ ਜਿਹਾ YouTube ਵਾਲਿਆਂ ਨੂੰ ਝੂਠ ਮਾਰ ਦਿੰਦਾ ਤੂੰ।
ਹੁਣ ਪਾ ਦੇ ਰਮਨ ਪਾਣੀ।
ਉਹ ਖੜ ਜਾ ਪਹਿਲਾਂ।
ਅੱਛਾ ਦੋ ਪਾਉਣੇ ਆ ਇਹ।
ਪਾਣੀ ਤਾਂ ਬਹੁਤ ਨਾ ਹੋਊਗਾ, ਬਹੁਤ ਛੱਡ ਖੜਾ। ਚਾਰ ਪਾਉਣੀਆਂ ਟਕਾ ਕੇ ਪਾਵਾਂਗੇ, ਚਾਰ ਵੇਹਨੇ ਨਾਲ ਐਤਕੀ ਪਹਿਲੀ ਵਾਰ ਨੱਕੀ ਬਣਦਾ। ਟਕਾ ਕੇ ਹੀ ਮਾਰੀ।
ਹੁਣ ਇਹਨੂੰ ਕਰਦੇ ਆਪਾਂ ਸਟਾਰਟ। ਚੱਲ ਬਈ
ਮੈਨੂੰ ਵੀ ਆਇਆ।
ਖੜ ਜਾ, ਖੜ ਜਾ,
ਸਕੂਟਰੀ ਚੱਲ ਗਈ।
ਪਾਣੀ ਲਾ ਲਿਆ ਵਿੱਚ। ਫੜ ਚੱਕ ਓਏ ਤਾਂ ਹੀ।
ਆਪਾਂ ਪਹਿਲਾਂ ਦੂਰ ਚੱਲਦੇ ਆਂ, ਫਿਰ ਬੋਲਾਂਗੇ। ਉਹ ਦੇਖੋ ਹੁਣ ਡੈਡੀ ਨੇ ਪਾ ਲਿਆ ਜਹਾਜ਼ ਮੋਢਿਆਂ 'ਚ ਤੇ ਕਰਦੇ ਆ ਸਪਰੇਅ। ਹੁਣ ਇਹਨੂੰ ਕਰਦੇ ਆ ਸਪਰੇਅ। ਤਿਆਰ ਹੈ ਇਹਦਾ ਸਟੈਂਡ, ਜਮਾਂ ਹੀ ਹਲਕਾ ਜਿਹਾ ਸਟੈਂਡ ਆ ਇਹਦਾ। ਭੂੰਬੜੇ ਓਏ ਆਹ ਬਾਹਲੀ ਤੇਜ਼ ਲਿਆਂਦਾ ਨਾ, ਇਹ ਬਾਹਲੀ ਤੇਜ਼ ਆਂਦਾ ਇਹ। ਮੈਂ ਉੱਥੇ ਹੀ ਖੜ ਜਾਣਾ ਜਿੱਥੇ ਸਪਰੇਅ ਆਂਦੀ ਆ ਬਸ।
ਨਹੀਂ, ਥੋੜਾ ਇੱਧਰ ਨੂੰ, ਉਹ ਤਾਂ ਪਾਣੀ ਜਿਹਾ ਉੱਡ ਕੇ ਪਈ ਜਾਂਦਾ। ਇੱਥੇ ਤੱਕ ਜਾਈ ਜਾਂਦੀ ਸਪਰੇ, ਇੱਥੋਂ ਤੱਕ।
ਚੱਲ ਆ ਪੁਲੀ ਦੇ ਐਂਡ ਤੱਕ ਰੱਖ ਲੈਨੇ ਵੱਧ ਤੋਂ ਵੱਧ, ਪੁਲੀ ਦੇ ਐਂਡ ਤੱਕ ਆ ਬਸ ਇਹ ਸਪਰੇਅ ਆਂਦੀ ਆ।
ਆਹ ਪੁਲੀ ਤੱਕ। ਹੂੰ।
ਇਹਨਾਂ ਦੀ ਕਣਕ ਤੇ ਵੀ ਕਰਤੀ ਮੈਂ ਥੋੜੀ ਜਿਹੀ, ਮੈਂ ਤਾਂ ਧੂਰਾ ਜਿਹਾ ਚਲਾਤਾ।
ਉਹ ਡਰੰਮੀ ਨਾਲ ਤਾਂ ਵਾਲੀ ਵੜ ਨਹੀਂ ਆਵੜ ਦਿੰਦੀ ਯਾਰ। ਇਹ ਤਾਂ ਜਾਈ ਤਾਂ
ਉਹ ਕਰਦੇ ਨੇ ਚਾਚਾ ਨਾ ਕਹਿੰਦਾ ਡਰਮੀਆਂ ਚਾਰ ਪਾਉਣੀਆਂ।
ਹਾਂ। ਇਹ ਦੇਖੋ ਮੇਰੇ ਡੈਡੀ ਮੁੜੇ ਆਉਂਦੇ। ਓਏ ਇਹ ਵੀ ਡਰੰਮੀ ਵਾਂਗੂ ਆਏ, ਉਹੀ ਹੋ ਜੂਗੀ ਰਮਣ, ਇੱਕ ਵਾਰੀ ਚ ਮੁੱਕ ਜੂ। ਇੱਥੇ ਆਈ ਜਾਂਦੀ ਹੈ ਸਪਰੇ। ਖੜ ਜਾ ਤੂੰ, ਇੱਥੇ ਹੀ ਖੜਾ ਰਹਿ, ਮੈਂ ਡਾਲ ਚੱਕ ਕੇ ਲਿਆਉਣਾ ਕੋਈ। ਬਸ ਬ్రో, ਇੰਨਾ ਕਿੰਨਾ ਕੁ ਟੈਨਸ਼ਨ ਲੈਣੀ। ਬਸ ਇੱਥੇ ਨਿਸ਼ਾਨੀ ਲਾ ਦੇ। ਸਰੋਂ ਵੇਖੀ ਵਿਚਾਲੇ ਹੋਈ ਖੜੀ ਐ।
ਕਿੱਥੇ?
ਉਹ ਕੀ ਖੜੀ ਐ, ਦੀਂਦਾ ਘਾਟਾ।
ਇਹ ਵੀ ਲੱਗਦਾ।
ਆਪਣੀ ਆ ਰਹੀ ਦਵਾਈ ਵਾਧੂ ਸਾਰੀ ਤੇ ਬਣਿਆ ਪਿਆ ਆਪਣਾ ਮਤਲਬ ਕੋਕ। ਆਹ ਬੜੀ ਚੀਜ਼ ਵਧੀਆ, ਸੁੱਕਾ ਪਾਊਡਰ ਆ ਤਾਂ ਵਿੱਚ ਪਾਤਾ ਤੇ ਇਹਨੂੰ ਧੋ ਧਾ ਕੇ ਆਪਾਂ ਕੰਮ ਲਵਾਂਗੇ ਘਰੇ। ਤੇ ਚੇਪੀ ਹੈ ਜਿਹਦੇ ਨਾਲ ਬੰਦ ਹੋ ਜਾਂਦਾ ਦੁਬਾਰਾ ਤੋਂ। ਸਪਰੇਆਂ ਦੇ ਵੀ ਅੱਜ ਕੱਲ੍ਹ ਇਹ ਆਉਣ ਲੱਗ ਗਏ।
ਮੁੱਕ ਗਈ ਤਾਂ ਮੈਂ ਬਾਹਲਾ ਹੌਲੀ ਹੋ ਗਿਆ।
ਹੁਣ ਲੈ ਆ ਲੜੀ ਇੱਥੋਂ ਤੱਕ ਘੇਰਾ।
ਲੈ, ਇਹ ਤਾਂ ਮੁੱਕ ਵੀ ਗਈ।
ਮੈਂ ਹੌਲੀ ਬਾਹਲਾ ਹੋ ਗਿਆ। ਅੱਜ ਤੂੰ ਸਾਹਮਣੇ ਆ।
ਸਪਰੇਅ ਦਾ ਇੱਥੋਂ ਕਿਵੇਂ ਨਿਸ਼ਾਨੀ ਲੱਗੂ ਲੜੀ?
ਬਸ ਉਹ ਥੋੜੀ ਜਿਹੀ ਵਾਟ ਇਹਨੂੰ ਆਏ, ਇੱਥੋਂ ਇੱਥੋਂ ਤੱਕ ਆਏ ਤੇ ਇੱਥੋਂ ਤੱਕ ਸਪਰੇਅ ਉੱਪਰ ਜਾਣੀ ਆ।
अच्छा, इसमें तेज तेज चलना पड़ेगा। और देखो आप आ गए वापस डैडी करके स्प्रे।
ਇੱਥੋਂ ਵੀ ਨਿਕਲਿਆ ਸੀ ਮੈਂ, ਹੈ ਨਹੀਂ ਜਾਣੀ ਕੋਈ।
ਹਾਂ, ਇੱਥੇ ਨਿਕਲਿਆ ਸੀ ਬਸ ਡੈਡੀ ਦੇ।
ਆਹ ਵੇਖ, ਮੈਂ ਇੱਥੋਂ ਨਿਕਲਿਆ ਖਾ ਚੰਗੀ ਭਲਾ।
ਉਹ ਸਪਰੇ ਉਹ ਡਲੇ ਤੱਕ ਗਈ ਸੀ, ਅਸੀਂ ਡਲਾ ਰੱਖਤਾ ਸੀ। ਉਹ ਪਾਉਣ ਲੱਗ ਗਏ ਪਾਣੀ ਨਾਲੇ ਸਪਰੇ,
ਫੁੱਲ ਭਾਰੀ ਲਈ।
ਕਿਉਂਕਿ ਕਿਤੇ ਥੋੜਾ ਜਿਹਾ
ਫੁੱਲ ਭਰੀ ਹੁੰਦੀ ਤਾਂ ਇੱਥੋਂ ਤੱਕ ਆ ਜਾਣੀ ਸੀ। ਹੋਰ ਲੀਟਰ ਪਾਣੀ ਹੁੰਦਾ ਤਾਂ।
ਪਾਲਾ। ਚੱਲ ਇੱਥੇ ਤੱਕ 25 ਲੀਟਰ ਹੀ ਕਰਦੇ ਹੁਣ, 25 ਲੀਟਰ ਹੀ। ਹੁਣ ਆਪਾਂ ਪਾਣੀ ਭਰ ਲਿਆ ਇਹਦੇ ਚ, ਹੁਣ ਡਰਾਈਵਰ ਬਦਲ ਰਿਹਾ ਇਹਦਾ।
ਹੁਣ ਡਰਾਈਵਰ ਬਦਲ ਰਿਹਾ ਵੇਖੋ। ਮਾਰੀ ਨਾ ਬਈ ਕਾਸੇ ਚ।
ਸਹੀ ਗੱਲ ਹੈ, ਕਿਤੇ ਕੱਸੀ ਦੇ ਮਾਰੇ।
ਆ ਗਏ ਬੂਟ ਪੂਰੇ? ਮੈਂ ਚਲਾ ਦੇਣਾ, ਚੜ ਚੜ। ਖੜ ਜਾ, ਸਟਾਰਟ ਕਰੀ ਜਾ।
ਚਲੋ ਜੀ, ਹੁਣ ਕਰ ਲਈ ਫੇਰ ਸਟਾਰਟ ਇਹ ਤੇ ਹੁਣ ਮੇਰਾ ਲੱਗ ਗਿਆ ਵੱਡਾ ਭਰਾ
ਸਟਾਰਟ ਥੋੜੀ ਜਿਹੀ ਤੇਜ਼ ਕਰ ਲਈ, ਬਾਹਲੀ ਵੀ ਨਾ ਕਰੀ। ਪਾਣੀ ਚੱਲਣ ਦੇ ਸਾਰਾ। ਚੱਲ ਆਉਣ ਦੇ, ਤੇਰਾ ਸਾਹਮਣਾ ਲਾ ਲੈਣ, ਇੱਥੋਂ ਮਾਰਨਾ ਸ਼ੁਰੂ ਕਰ ਦੇ।
ਪਾਣੀ। ਚੱਲ ਬਈ ਰਮਣ। ਚਲੋ ਬਈ, ਹੁਣ ਮੇਰਾ ਵੱਡਾ ਭਰਾ ਗਿਆ।
ਆ ਮੁੜਿਆ, ਬੰਦ ਕਰ ਲੈ, ਬੰਦ ਬੰਦ ਨਾ ਕਰੀ, ਸਲੋ ਕਰ ਲੈ, ਸਲੋ ਕਰਕੇ ਆ ਜਾ।
ਆਪਣਾ ਇੰਨਾ ਕੁ ਰਹਿ ਗਿਆ ਸੀ ਸਨ ਤੇ ਸਪਰੇਅ ਮੁੱਕ ਗਈ ਸੀ। ਹੁਣ
ਬਾ ਇੱਥੋਂ ਸ਼ੁਰੂ ਕਰ ਲੈ। ਇਹ ਇੱਥੋਂ ਮੜਿਆ ਮੂੰਹ
ਇੱਥੋਂ ਇੱਥੇ ਤੱਕ ਸਪਰੇਅ ਆਉਂਦੀ ਹੈ ਜਿਹੜੀ
ਇੱਥੋਂ ਤੱਕ ਆਉਂਦੀ ਆ।
ਨਿਸ਼ਾਨੀ ਲਾਈ ਸੀਗੀ। ਹਾਂ,
ਬਾ ਇੱਥੇ ਜਾ ਵੜਾ, ਬਾਹਲਾ ਚੌੜਾ ਨਾ ਕਰੀ ਚੰਗਾ, ਬਾਈ ਤੇ ਸਿੱਧਾ ਹੋਇਆ ਤੇ ਤੇਰਾ ਨਹੀਂ ਮੇਰਾ ਨਹੀਂ ਹਾਂ। ਬਾ ਠੀਕ ਆ, ਸਾਹਮਣੇ ਸਾਹਮਣੇ ਕਰੀ ਚੱਲ ਬਸ,
ਚੱਲ ਬਈ ਰਮਣ। ਇਹਦਾ ਤਾਂ ਪਾਣੀ ਥੋੜਾ ਰਹਿੰਦਾ ਜਾਂਦਾ ਫੇਰ ਕਿਤੇ ਅੱਧ ਚ ਪਹਿਲੇ ਜਾਂਦੇ ਜਾਂਦੇ ਨਾ ਮੁੱਕ ਜੇ। ਉਹ ਦੇਖੋ, ਮੇਰਾ ਵੱਡਾ ਭਰਾ ਗਿਆ ਕੱਸੀ ਦੇ ਨਾਲ ਜਮਾਂ। ਤੇ ਹੁਣ ਮੇਰੇ ਡੈਡੀ ਦੱਸ ਰਹੇ ਆ ਉਹਨੂੰ ਵੀ ਥੋੜਾ ਇੱਧਰ ਨੂੰ ਆ ਜਾ, ਇੱਧਰ ਨੂੰ ਆ। ਉਹ ਫੇਰ ਆਈ ਜਾਂਦਾ, ਹੁਣ ਫੇਰ ਵਾਪਸ ਹੋ ਗਿਆ ਉਹ। ਆ ਦੇਖੋ, ਮੇਰਾ ਵੱਡਾ ਭਰਾ ਇੱਥੇ ਆ ਗਿਆ ਹੁਣ, ਜਮਾਂ ਕੋਲੇ ਆ ਗਿਆ। ਤੇ ਐਤਕੀ ਤੇ ਸ਼ੁਕਰ ਆ ਨਹੀਂ ਮੁੱਕੀ ਸਪਰੇਅ ਅਜੇ ਤੱਕ ਤਾਂ, ਸ਼ੁਕਰ ਆ ਮੁੱਕੀ ਵੀ ਨਹੀਂ, ਨਹੀਂ ਤਾਂ ਫੇਰ ਅੱਧ ਚ ਤੁਰ ਕੇ ਗੇੜਾ ਜਾਉਣਾ ਪੈਂਦਾ।
ਸਲੋ ਕਰ ਲੈ।
ਬਸ ਹੁਣ ਆਪਾਂ ਚੱਲਦੇ ਹਾਂ।
ਨਾ ਨਾ, ਸਲੋ ਕਰ ਲੈ, ਸਲੋ।
ਹੁਣ ਆਪਾਂ ਬਸ ਇੱਥੇ ਫੇਰ ਧਰ ਕੇ ਤੇ ਆਪਣੀਆਂ ਦੋ ਡਰਮੀਆਂ ਰਹਿ ਗਈਆਂ ਸਿਰਫ, ਹੁਣ
ਮੈਂ ਵੱਟ ਤੇ ਚੜ ਗਿਆ, ਇੱਧਰ ਨੂੰ ਮਾਰਦਾ ਜਾ ਤੂੰ। ਮੈਂ ਵੱਟ ਤੇ ਚੜ ਗਿਆ, ਨੀਵੇਂ ਥਾਂ 'ਚ ਮਾਰਦਾ ਜਾ ਸਾਰੇ। ਤੇਜ਼ ਕਰ ਲੈ।
ਦੋ ਜਹਾਜ਼ ਰਹਿ ਗਏ।
ਹਾਂ,
ਤੇ ਇੱਥੇ ਥੋੜਾ ਘੱਟ ਆ ਹੋਈ ਸੀ ਕਣਕ, ਤਾਂ ਹੀ ਡੈਡੀ ਕਹਿੰਦੇ ਵੀ ਇੱਥੇ ਵਾਹਵਾ ਮਾਰਦੇ, ਦੂਰੀ ਯਾਰ ਮਾਰਦੇ। ਫੇਰ ਹੁਣ ਬੰਦ ਕਰਕੇ ਭਰਦੇ ਆ ਜਹਾਜ਼ ਨੂੰ।
ਇਹ ਉਹਦੇ ਨਾਲ ਤਾਂ ਕਰਨੀ ਸੌਖੀ ਹੁੰਦੀ ਹੈ ਕਣਕ ਕੁਣਕ ਦਾ, ਇਹਦੇ ਝੋਨੇ 'ਚ ਜੀ ਕਢਾ ਦਿੰਦੀ ਹੈ ਇਹ।
ਹੁਣ ਆਪਾਂ ਭਰਦੇ ਆ ਫੇਰ।
ਝੋਨੇ 'ਚ ਕਿਹੜਾ ਵਾਹਣ ਗਿੱਲਾ ਹੁੰਦਾ।
ਕਾਹਤੋਂ ਝੋਨੇ 'ਚ ਕਾਹਤੋਂ?
ਝੋਨਾ ਜੀ ਥੱਲੇ ਖੁੱਭ ਜਾਂਦਾ ਬੰਦਾ,
ਝੋਨੇ 'ਚ ਰੋਜ਼ ਹੀ ਪਾਣੀ ਲੱਗਦਾ।
ਅੱਛਾ ਹਾਂ, ਭਰਨਾ।
ਤੁਰਨਾ ਔਖਾ ਹੁੰਦਾ। ਅੱਜ ਤਾਂ ਆਪਣੇ ਵੀ ਮਾੜਾ ਮੋਟਾ ਗਿੱਲਾ ਪੱਤਾ ਨਹੀਂ ਤੇ ਭੱਜਾ ਬੰਦਾ ਫਿਰਦਾ ਇੱਥੇ ਤਾਂ। ਕਣਕ ਦੇ ਭਾਵੇਂ 50 ਕਿੱਲੇ ਕਰਾ ਲਾ, ਥੱਲੇ ਤਾਂ ਵੀ ਕਰ ਦੂ ਬੰਦਾ।
ਆਪਾਂ ਫੇਰ ਪਾਣੀ ਭਰਦੇ ਆ ਤੇ ਸਪਰੇਅ ਪਾਉਣੇ ਆ ਵਿੱਚ। ਬਸ ਆਪਣੀ ਦੋ ਡਰਮੀਆਂ ਰਹਿ ਗਈਆਂ।
ਢੇਰੀ ਹਾਂ ਤੂੰ ਖਵਾਰ
ਇਹ ਤਾਂ ਧੱਕੇ ਨਾਲ ਪਾਣੀ ਪਾਇਆ।
ਹੁਣ ਆਪਾਂ ਪਾਉਣੇ ਆ ਸਪਰੇਅ ਤੇ ਡਰਾਮੀ ਤਾਂ ਆਪਾਂ ਭਰ ਲਈ ਫੁੱਲ।
ਭਰ ਲਈ ਆਪਾਂ ਡਰੰਮੀ ਤੇ ਚਲੋ ਹੁਣ ਫੇਰ ਕਰਦੇ ਹਾਂ ਸਪਰੇ। ਤੇ ਆਪਾਂ ਕਰ ਲਿਆ ਫੇਰ ਸਟਾਰਟ ਤੇ ਹੁਣ ਮੇਰਾ ਵੱਡਾ ਭਰਾ ਫੇਰ ਚੱਕ ਕੇ ਜਾਂਦਾ ਇਹਨੂੰ। ਬਸ ਆਪਣੀ ਇੱਕ ਡਰੰਮੀ ਹੋਰ ਰਹਿ ਗਈ।
ਇੱਧਰ ਦੀ ਹੋ ਜਾ ਭਾ, ਕਿਉਂ ਨਹੀਂ ਹੋ ਜਾ। ਆਏ ਇਹ ਬਾਹਰ ਨਿਕਲੀ ਨਿਸ਼ਾਨੀ ਲੱਗਦੀ ਹੁੰਦੀ ਆ ਉਦੋਂ।
ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਅੱਗੇ। ਤੇ ਆਪਣਾ ਵੀ ਵਲੌਗ ਵੀ ਬਸ ਐਡਾ ਕੁ ਬਣੂਗਾ ਯਾਰ, ਕਿਉਂਕਿ ਬੈਟਰੀ ਘੱਟ ਰਹਿ ਗਈ ਫੋਨ ਦੀ, 5% ਬੈਟਰੀ ਰਹਿ ਗਈ ਸਿਰਫ ਫੋਨ ਦੀ। ਹੁਣ ਆਪਾਂ ਨੂੰ ਵਲੌਗ ਦੀ ਸਮਾਪਤੀ ਕਰਨੀ ਪੈਣੀ ਇੱਥੇ ਹੀ।
ਲਾ ਲਾ, ਰੇਸ ਕਰ ਲਾ ਰੇਸ। ਆ ਸਾਰੇ ਮਾਰ ਕੇ ਵੜਦੇ ਨਾਲ ਫੇਰ ਹੀ ਝੁਕਦਾ ਹੁੰਦਾ। ਪਰੇ ਨੂੰ ਹੋ ਜਾ ਥੋੜਾ ਜਿਹਾ। ਬਾਹਰ ਵੜ ਜਾ ਇੱਥੋਂ। ਸਿੱਧਾ ਆ ਜਾ ਪਰੇ ਨੂੰ, ਬਾਹਰ ਨੇੜੇ।
ਤੇ ਮੇਰਾ ਵੱਡਾ ਭਰਾ ਫੇਰ ਚੱਲ ਪਿਆ। ਚਲੋ ਹੁਣ ਗਿਆ ਲਾਸਟ ਤੇ ਬਸ ਆਪਣੀ ਸਪਰੇਅ ਵੀ ਥੋੜ੍ਹੀ ਰਹਿ ਗਈ, ਬਸ ਇੱਕ ਹੋਰ ਪਾਉਣੀ ਆ ਡਰੰਮੀ, ਫੇਰ ਸਮਾਪਤ ਕਰਨੇ। ਤੇ ਪਰ ਆਪਾਂ ਉਹਦਾ ਨਹੀਂ ਵਲੌਗ ਬਣਾ ਸਕਦੇ ਕਿਉਂਕਿ ਬੈਟਰੀ ਘੱਟ ਰਹਿ ਗਈ। ਬਸ ਆਪਾਂ ਮਾੜਾ ਮੋਟਾ ਬਣਾ ਲੈਂਦੇ ਹਾਂ, ਫਿਰ ਆਪਾਂ ਚੱਲਦੇ ਹਾਂ ਘਰੇ। ਬਸ ਆਪਾਂ ਹੁਣ ਚੱਲੇ ਹਾਂ ਘਰੇ ਤੇ ਆਪਣੀ ਬੈਟਰੀ ਜਮਾਂ ਡਾਊਨ ਹੋ ਗਈ, 3% ਰਹਿ ਗਈ। ਘਰੇ ਆ ਕੇ ਲਾਉਣੇ ਆਪਾਂ ਫੋਨ ਚਾਰਜ। ਤੇ ਜੇ ਅੱਜ ਦਾ ਵਲੌਗ ਲੱਗਿਆ ਵਧੀਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।